ਪਚਵੰਜਾ ਸਾਲ ਦੀ ਉਮਰ ਦੇ ਵਿੱਚ ਭੰਨੀ ਸ਼ਰੀਕਾਂ ਦੀ ਹਿੰਡ ਤੇ ਕਰਵਾਇਆ ਵਿਆਹ ਅੜ ਅੜ ਕੇ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਜਿੱਥੇ ਕਿ ਦੋਸਤੋ ਹਰ ਇੱਕ ਪੰਜਾਬੀ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ। ਜਿੱਥੇ ਕਿ ਦੋਸਤੋ ਵਿਆਹ ਨੂੰ ਲੈ ਕੇ ਕਈ ਲੋਕ ਆਪਣੇ ਮਨ ਦੇ ਵਿੱਚ ਬੇਹੱਦ ਵੱਡਾ ਚਾਅ ਰੱਖਦੇ ਹਨ ਤੇ ਦੂਜੇ ਪਾਸੇ ਸ਼ਰੀਕਾਂ ਦੀ ਵੀ ਹਿੰਡ ਭੰਨਦੇ ਹਨ ਵਿਆਹ ਦੇ ਵਿੱਚ ਆਪਣੀ ਮਨਪਸੰਦੀ ਦੇ ਗੀਤ ਲਾ ਕੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਤੇ ਲਾੜੇ ਨੂੰ ਕਿੰਨਾ ਚਾਅ ਹੋਵੇਗਾ ਆਪਣੇ ਵਿਆਹ ਦਾ, ਜਿਸ ਨੇ ਆਪਣੇ ਵਿਆਹ ਦੇ ਵਿੱਚ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਆਪਣੀ ਘਰਵਾਲੀ ਦੇ ਨਾਲ ਨੱਚ ਰਿਹਾ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਜਿੱਥੇ ਕਿ ਦੋਸਤੋ ਲੋਕਾਂ ਵੱਲੋਂ ਇਸ ਨੂੰ ਕਿਹਾ ਜਾਂਦਾ ਹੋਵੇਗਾ ਕਿ ਇਹ ਸਾਰੀ ਉਮਰ ਸੜਾ ਹੀ ਮਰ ਜਾਏਗਾ, ਪਰ ਇਸ ਨੂੰ ਕਿਸੇ ਨੇ ਕੁੜੀ ਨਹੀਂ ਦੇਣੀ, ਪਰ ਇਸ ਮੁੰਡੇ ਨੇ ਪਿੰਡ ਵਾਲਿਆਂ ਨੂੰ ਵਿਆਹ ਕਰਵਾ ਕੇ ਦਿਖਾ ਦਿੱਤਾ। ਜਿੱਥੇ ਕਿ ਪਿੰਡ ਦੇ ਲੋਕ ਵੀ ਕਹਿੰਦੇ ਹੋਣਗੇ ਵੀ ਮੁੰਡੇ ਨੇ ਤਾਂ ਬੜੀ ਹੀ ਕਮਾਲ ਕਰ ਦਿੱਤੀ। ਜਿੱਥੇ ਕਿ ਦੋਸਤੋ ਇਸ ਨੂੰ ਸੜਿਆਂ ਦਾ ਮੁੱਢ ਕਿਹਾ ਜਾਂਦਾ ਹੋਵੇਗਾ, ਪਰ ਜੋ ਕਿ ਦੋਸਤੋ ਮੁੱਢ ਜੋ ਕਿ ਹੁਣ ਵਿਆਹ ਕਰਵਾ ਕੇ ਸੜਿਆਂ ਦੀ ਗਿਣਤੀ ਤੋਂ ਬਾਹਰ ਹੋ ਗਿਆ ਹੈ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ viral ਹੁੰਦੀਆਂ ਰਹਿੰਦੀਆਂ ਹਨ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ, ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ।